ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਨੁਸਾਰ ਸਮਝਣ ਦਾ ਯਤਨ ਕਰੀਏ। ਟੌਪਿਕ ਹੈ ਮਨ ਦੀ ਮੈਲ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਬਾਣੀ ਨੇ ਸਾਨੂੰ ਇਹ ਗੱਲ ਸਮਝਾਈ ਹੈ ਕਿ ਜਿਵੇਂ ਸਾਡੇ ਤਨ ਨੂੰ ਮੈਲ ਲੱਗਦੀ ਹੈ, ਇੱਦਾਂ ਸਾਡੇ ਮਨ ਨੂੰ ਵੀ ਮੈਲ ਲੱਗਦੀ ਹੈ। ਪਰ ਇਹ ਗੱਲ ਇਹ ਹੈ ਕਿ ਤਨ ਦੀ ਮੈਲ ਜਿਹੜੀ ਉਹ ਦ੍ਰਿਸ਼ਟਮਾਨ ਹੁੰਦੀ ਹੈ, ਬੰਦਾ ਉਤਾਰ ਵੀ ਲੈਂਦਾ, ਦਿਖਦੀ ਵੀ ਹੈ। ਖੁਦ ਨਾ ਉਦਮ ਕਰੇਗਾ, ਕੋਈ ਦੂਸਰਾ ਬੰਦਾ ਕਹਿ ਦੇਗਾ ਕਿ ਭਾਈ ਤੇਰਾ ਸਰੀਰ ਮੈਲਾ ਹੈ, ਇਹਨੂੰ ਸਾਫ਼ ਕਰਕੇ ਆ, ਕਿਉਂਕਿ ਸੰਸਾਰ ਪਰਵਾਹ ਨਹੀਂ ਕਰਦਾ ਸਰੀਰ ਦੀ ਮੈਲ ਨੂੰ। ਮਨ ਦੀ ਮੈਲ ਜਿਹੜੀ ਹੁੰਦੀ ਹੈ ਸੂਖਮ ਹੁੰਦੀ ਹੈ, ਪਰ ਪਰਮਾਤਮਾ ਜਿਹੜਾ ਉਹ ਸਾਡੇ ਮਨ ਦੀ ਮੈਲ ਨੂੰ ਪਰਵਾਹ ਨਹੀਂ ਕਰਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸਾਨੂੰ ਅਨੇਕਾਂ ਵਾਰ ਇਹ ਗੱਲ ਕਹੀ ਹੈ ਕਿ ਆਪਣੇ ਮਨ ਨੂੰ ਸਾਫ਼ ਕਰ। ਜਦੋਂ ਅਸੀਂ ਜਪਜੀ ਸਾਹਿਬ ਦੀ ਬਾਣੀ ਵੀ ਪੜ੍ਹਦੇ, ਉੱਥੇ ਵੀ ਪਾਤਸ਼ਾਹ ਕਹਿੰਦੇ, ਭਰੀਐ ਹੱਥ ਪੈਰ ਤਨ ਦੇ ਪਾਣੀ ਧੋਤੈ ਉਤਰਸ ਖੇ, ਮੂਤ ਪਲੀਤੀ ਕੱਪੜ ਹੋਏ ਦੇ ਸਾਬੁਨ ਲਈਐ ਉਹ ਧੋਏ, ਭਰੀਐ ਮਤ ਪਾਪਾ ਕੇ ਸੰਗ ਉਹ ਧੋਪੈ ਨਾਵੇਂ ਕੇ ਰੰਗ। ਇੱਕ ਕੱਪੜਾ ਮੈਲਾ ਹੋ ਜਾਵੇ, ਇੱਕ ਦਿਨ ਮੈਲਾ ਹੋ ਜਾਵੇ ਧੋ ਲਈਦਾ ਉਹਨੂੰ, 2 ਦਿਨ ਦਾ ਮੈਲਾ ਹੋਵੇ ਜ਼ਿਆਦਾ ਮੈਲ ਲੱਗ ਜਾਂਦੀ ਹੈ, 3 ਦਿਨ ਦਾ ਮੈਲਾ ਹੋਵੇ, ਹੁਣ ਜੇ ਧੋਈਏ ਹੀ ਨਾ ਕੱਪੜੇ ਨੂੰ ਅਸੀਂ, ਉਹ ਇੰਨੀ ਕੁ ਜ਼ਿਆਦਾ ਮੈਲ ਲੱਗ ਜਾਂਦੀ ਹੈ, ਫਿਰ ਕੱਪੜਾ ਹੀ ਦਿਖਣੋਂ ਹਟ ਜਾਂਦਾ, ਸਿਰਫ ਮੈਲ ਹੀ ਦਿਖਦੀ ਹੈ। ਤੇ ਸਤਿਗੁਰ ਦੀ ਬਾਣੀ ਕਹਿੰਦੀ ਹੈ ਇੱਥੇ 2-4 ਦਿਨ ਦੀ ਤੇ ਗੱਲ ਹੀ ਨਹੀਂ, ਇੱਥੇ ਤੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹ, ਕਿ ਜਨਮਾਂ ਜਨਮਾਂਤਰਾਂ ਦੀ ਮਨ ਨੂੰ ਮੈਲ ਲੱਗੀ ਹੈ, ਇੰਨਾ ਜ਼ਿਆਦਾ ਕਾਲਾ ਹੋ ਚੁੱਕਾ ਹੈ। ਇਸੇ ਕਰਕੇ ਇਨਸਾਨ ਤੇ ਨਜ਼ਰ ਹੀ ਨਹੀਂ ਆ ਰਿਹਾ, ਸਿਰਫ ਮੈਲ ਹੀ ਦਿਖਦੀ ਪਈ ਉਹਦੀ। ਉਹਦੀ ਸੇਵਾ 'ਚ ਵੀ ਮੈਲ, ਉਹਦੀ ਭਗਤੀ 'ਚ ਵੀ ਮੈਲ, ਉਹਦੀ ਕਥਾ 'ਚ ਵੀ ਮੈਲ, ਉਹਦੇ ਕੀਰਤਨ 'ਚ ਵੀ ਮੈਲ, ਹਰ ਕਰਮ ਦੇ ਵਿੱਚ ਮੈਲ, ਦਾਨ ਪੁੰਨ ਦੇ ਵਿੱਚ ਵੀ ਮੈਲ ਹੀ ਦਿਖਦੀ ਪਈ, ਇਨਸਾਨ ਤੇ ਦਿਖਦਾ ਹੀ ਨਹੀਂ ਪਿਆ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਬਾਣੀ ਸਾਨੂੰ ਇਹ ਗੱਲ ਕਹਿੰਦੀ ਹੈ, ਮਨ ਮੈਲੇ ਤਾਂ ਸਭ ਕੁਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਹੁਣ ਜਿਹਦਾ ਮਨ ਹੀ ਮੈਲਾ ਏ, ਪਾਤਸ਼ਾਹ ਕਹਿੰਦੇ ਉਹ ਕੋਈ ਵੀ ਕਰਮ ਕਰ ਲਵੇ ਸਾਰੇ ਮੈਲੇ ਹੀ ਨੇ ਉਹਦੇ। ਹੁਣ ਜਦੋਂ ਹੱਥ ਗੰਦੇ ਹੋਣ, ਅਸੀਂ ਜਿਹੜੀ ਮਰਜ਼ੀ ਚੀਜ਼ ਨੂੰ ਹੱਥ ਲਾਈ ਜਾਵਾਂਗੇ ਉਹ ਚੀਜ਼ ਮੈਲੀ ਹੋਈ ਜਾਏਗੀ। ਸੋਹਣੇ ਸੋਹਣੇ ਕੱਪੜੇ, ਚਿੱਟੇ ਰੰਗ ਦੇ ਕੱਪੜਿਆਂ ਨੂੰ ਹੱਥ ਲਾਵਾਂਗੇ ਉਹ ਵੀ ਗੰਦੇ ਹੋ ਜਾਣਗੇ। ਕਿਉਂ? ਕਿਉਂਕਿ ਸਾਡੇ ਹੱਥ ਮੈਲੇ ਆ। ਜਿਹਦਾ ਮਨ ਮੈਲਾ ਹੈ, ਪਾਤਸ਼ਾਹ ਕਹਿੰਦੇ ਉਹਦੇ ਹਰ ਕਰਮ ਦੇ ਵਿੱਚੋਂ ਹੰਕਾਰ ਦੀ ਬਦਬੂ ਆਉਂਦੀ ਹੈ, ਮੈਲ ਦਿਖਾਈ ਦਿੰਦੀ ਹੈ। ਉਹਦੇ ਹਰ ਕਰਮ, ਭਾਵੇਂ ਉਹ ਧਾਰਮਿਕ ਕਰਮ ਦੀ ਗੱਲ ਹੀ ਕਰ ਰਹੇ ਆ, ਹਰ ਕਰਮ ਦੇ ਵਿੱਚੋਂ ਮੈਲ ਦਿਖਦੀ ਪਈ ਹੈ, ਕਿਉਂਕਿ ਮਨ ਨਹੀਂ ਸਾਫ਼ ਹੋਇਆ।
ਤੇ ਸੁਖਮਨੀ ਸਾਹਿਬ ਦੀ ਬਾਣੀ ਇਹ ਗੱਲ ਕਹਿੰਦੀ ਹੈ, ਸੋਚ ਕਰੇ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਕਿ ਸਰੀਰ ਨੂੰ ਜਿੰਨਾ ਮਰਜ਼ੀ ਅਸੀਂ ਦਿਨ ਰਾਤ ਸੁੱਚਿਆਂ ਕਰ ਲਵੇ, ਸਰੀਰ ਦੇ ਸੁੱਚਿਆਂ ਦੇ ਨਾਲ ਸਾਡਾ ਮਨ ਸਾਫ਼ ਨਹੀਂ ਹੁੰਦਾ, ਇਕੱਲਾ ਧੋਣ ਦੇ ਨਾਲ ਹੀ ਨਹੀਂ। ਇਸ ਦੇਹੀ ਕੋ ਬਹੁ ਸਾਧਨਾ ਕਰੇ, ਮਨ ਤੇ ਕਬੂ ਨਾ ਵਿਖਿਆ ਟਰੇ। ਭਾਵੇਂ ਇਸ ਸਰੀਰ ਦੇ ਨਾਲ ਜਿੰਨੀ ਮਰਜ਼ੀ ਸਾਧਨਾ ਕਰ, ਜਿੰਨੀ ਮਰਜ਼ੀ ਸਾਧਨਾ ਕਰੀ ਜਾ, ਪਰ ਪਾਤਸ਼ਾਹ ਇਹ ਗੱਲ ਕਹਿੰਦੇ ਆ ਕਿ ਮਨ ਦੀ ਮੈਲ ਜਿਹੜੀ ਉਹ ਸਰੀਰ ਦੀ ਭਗਤੀ ਦੇ ਨਾਲ ਨਹੀਂ ਉਤਰਦੀ। ਇਹ ਗੱਲ ਕਲੀਅਰ ਕਰਤੀ ਪਾਤਸ਼ਾਹ ਨੇ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਇਹ ਗੱਲ ਪੁੱਛਦੇ ਹਾਂ ਤੇ ਪਾਤਸ਼ਾਹ ਕਹਿੰਦੇ ਇਸ ਸੰਸਾਰ ਦੇ ਵਿੱਚ ਸਭ ਤੋਂ ਵੱਡੀ ਮੈਲ ਹੈ ਸਾਡੀ ਹਉਮੈ ਦੀ ਮੈਲ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਜਗ ਹਉਮੈ ਮੈਲ ਦੁੱਖ ਪਾਇਆ, ਮਲ ਲਾਗੀ ਦੂਜੈ ਭਾਏ। ਹੁਣ ਜਿਹੜੀ ਹਉਮੈ ਦੀ ਮੈਲ ਹੈ ਗੁਰੂ ਪਿਆਰਿਓ, ਹੁਣ ਕੋਈ ਬੰਦਾ ਚੋਰੀ ਕਰਦਾ ਹੈ, ਕੋਈ ਪਾਪ ਕਮਾਉਂਦਾ ਹੈ, ਉਹਨੂੰ ਹਉਮੈ ਨਹੀਂ ਆਉਂਦੀ। ਹਉਮੈ ਹਮੇਸ਼ਾ ਹੀ ਚੰਗੇ ਕਰਮ ਦੇ ਵਿੱਚ ਆਉਂਦੀ ਹੈ। ਕੋਈ ਪੁੰਨ ਦਾਨ ਕਰੇਗਾ ਉਹਦੇ ਵਿੱਚ ਹਉਮੈ ਆਏਗੀ, ਕੋਈ ਜ਼ਿਆਦਾ ਪਾਠ ਕਰਦਾ ਹੋਏਗਾ, ਸੇਵਾ ਕਰਦਾ ਹੋਏਗਾ, ਉਹਦੇ 'ਚ ਹਉਮੈ ਹੋਏਗੀ। ਤੇ ਪਾਤਸ਼ਾਹ ਕਹਿੰਦੇ ਸਭ ਤੋਂ ਵੱਡੀ ਮੈਲ ਹੈ। ਇਹਦਾ ਮਤਲਬ ਇਹ ਨਹੀਂ ਕਿ ਪਾਪ ਕਰਨ ਵਾਲੇ ਨੂੰ ਮੈਲ ਨਹੀਂ ਲੱਗਦੀ, ਉਹਨੂੰ ਪਾਪ ਦੀ ਮੈਲ ਲੱਗ ਜਾਂਦੀ ਹੈ। ਜਿਹੜਾ ਪੁੰਨ ਕਰਨ ਵਾਲਾ ਉਹਨੂੰ ਹਉਮੈ ਦੀ ਮੈਲ ਲੱਗ ਜਾਂਦੀ ਹੈ। ਇਸ ਕਰਕੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਪਾਪ ਪੁੰਨ ਦੋਵੇਂ ਏਕ ਸਮਾਨ। ਭਾਵੇਂ ਤੂੰ ਪਾਪ ਕਰ ਲੈ, ਭਾਵੇਂ ਪੁੰਨ ਕਰ ਲੈ, ਹੈ ਦੋਨੋਂ ਇੱਕੋ ਸਮਾਨ ਹੀ ਹੈ, ਦੋਨਾਂ ਦੇ ਵਿੱਚ ਮੈਲ ਲੱਗਦੀ ਹੈ। ਪਾਪੀ ਨੂੰ ਪਾਪ ਮਾਰ ਜਾਂਦਾ ਹੈ ਤੇ ਪੁੰਨ ਕਰਨ ਵਾਲੇ ਨੂੰ ਹਉਮੈ ਮਾਰ ਜਾਂਦੀ ਹੈ। ਪਰ ਉਹ ਅਕਸਰ ਕਿਹੜਾ ਤਰੀਕਾ ਹੈ ਜਿਸ ਤਰੀਕੇ ਦੇ ਨਾਲ ਅਸੀਂ ਮਨ ਨੂੰ ਨਿਰਮਲ ਕਰ ਸਕਦੇ ਹਾਂ, ਮਨ ਸਾਫ਼ ਕਰ ਸਕਦੇ ਹਾਂ? ਇਸੇ ਸ਼ਬਦ ਦੇ ਵਿੱਚ ਪਾਤਸ਼ਾਹ ਨੇ ਸਾਨੂੰ ਦੱਸਿਆ, ਕਿਉਂਕਿ ਅਸੀਂ ਬੜੇ ਵੱਡੇ ਅੱਜ ਗੁਰੂ ਪਿਆਰਿਓ ਭਰਮ ਭੁਲੇਖਿਆਂ 'ਚ ਫਸ ਚੁੱਕੇ ਹਾਂ। ਸਾਨੂੰ ਕੋਈ ਦੱਸ ਹੀ ਨਹੀਂ ਰਿਹਾ ਇਹ ਗੱਲ ਕਿ ਮਨ ਨੂੰ ਕਿਵੇਂ ਸਾਫ਼ ਕਰਨਾ ਹੈ। ਕੋਈ ਇਹ ਗੱਲ ਕਹਿੰਦਾ ਕਿ ਬਸ ਬਾਣੀ ਨੂੰ ਪੜ੍ਹੀ ਜਾਓ, ਪੜ੍ਹੀ ਜਾਓ। ਹਾਲਾਂਕਿ ਬਾਣੀ ਪੜ੍ਹਨ ਦਾ ਵਿਸ਼ਾ ਨਹੀਂ, ਬਾਣੀ ਵਿਚਾਰਨ ਦਾ ਵਿਸ਼ਾ। ਜੇ ਅਸੀਂ ਕਿਸੇ ਨੂੰ ਇਹ ਗੱਲ ਕਵਾਂਗੇ ਬਾਣੀ ਨੂੰ ਵਿਚਾਰ, ਤੇ ਵਿਚਾਰਨ ਵਾਸਤੇ ਪੜ੍ਹਨਾ ਤੇ ਉਹਨੂੰ ਪੈਣਾ ਹੀ ਹੈ, ਪਰ ਉਹ ਪੜ੍ਹ ਕੇ ਉਹਨੂੰ ਵਿਚਾਰੇਗਾ। ਜੇ ਅਸੀਂ ਸਿਰਫ ਇਹ ਗੱਲ ਕਹਿ ਦਾਂਗੇ ਕਿਸੇ ਨੂੰ ਕਿ ਤੂੰ ਪੜ੍ਹ, ਉਹ ਫਿਰ ਪੜ੍ਹਨ ਤੱਕ ਸੀਮਤ ਰਹਿ ਜਾਏਗਾ। ਉਹ ਵੀ ਇੱਕ ਮੈਲ ਹੈ। ਸੇਵਾ ਕਰਦੇ ਨੇ ਲੋਕ, ਉਹ ਵੀ ਇੱਕ ਮੈਲ ਹੈ। ਤੀਰਥਾਂ ਤੇ ਇਸ਼ਨਾਨ ਕਰਦੇ ਆ, ਪਾਤਸ਼ਾਹ ਦੀ ਬਾਣੀ ਕਹਿੰਦੀ ਉਹ ਵੀ ਇੱਕ ਮੈਲ ਹੈ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਾਤਿਆਂ ਦੋਇ ਪਾ ਚੜੀਅਸ ਹੋਰ। ਹੁਣ ਜਦੋਂ ਅਸੀਂ ਪਾਤਸ਼ਾਹ ਦੀ ਬਾਣੀ ਨੂੰ ਇਹ ਗੱਲ ਪੁੱਛਦੇ ਹਾਂ ਕਿ ਸੱਚੇ ਪਾਤਸ਼ਾਹ ਕਿਹੜਾ ਤਰੀਕਾ ਜਿਹਦੇ ਨਾਲ ਫਿਰ ਮਨ ਦੀ ਮੈਲ ਉਤਰੇਗੀ, ਜੇ ਮੇਰਾ ਮਨ ਹੀ ਨਹੀਂ ਸਾਫ਼ ਹੋਇਆ ਤੇ ਫਿਰ ਤੇ ਇਹਦਾ ਮਤਲਬ ਮੇਰਾ ਜੀਵਨ ਹੀ ਵਿਅਰਥ ਚਲਾ ਗਿਆ। ਧਾਰਮਿਕ ਕਰਮ ਤੇ ਕਰਨੇ ਹੀ ਇਸੇ ਕਰਕੇ ਕਿ ਮਨ ਸਾਫ਼ ਹੋ ਜਾਏ, ਪਰ ਧਾਰਮਿਕ ਕਰਮ ਕਰਦਿਆਂ ਵੀ ਮਨ ਮੈਲਾ ਹੋਈ ਜਾ ਰਿਹਾ, ਸਗੋਂ ਜ਼ਿਆਦਾ ਹੋ ਰਿਹਾ, ਕਿਉਂਕਿ ਕਲਯੁੱਗ ਹੈ।
ਗੁਰੂ ਅਮਰਦਾਸ ਪਾਤਸ਼ਾਹ ਦਾ ਪਾਵਨ ਬਚਨ, ਆਓ ਥੋੜ੍ਹੀ ਉਸ ਤੇ ਵਿਚਾਰ ਕਰੀਏ, ਸੰਖੇਪ ਰੂਪ ਚ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਕਹਿੰਦੇ, ਜਗ ਹਉਮੈ ਮੈਲ ਦੁੱਖ ਪਾਇਆ, ਮਲ ਲਾਗੀ ਦੂਜੈ ਪਾਏ। ਕਿ ਸਾਰਾ ਸੰਸਾਰ ਜਿਹੜਾ ਹਉਮੈ ਦੀ ਮੈਲ ਦੇ ਦੁੱਖ ਦੇ ਵਿੱਚ ਫਸਿਆ ਹੋਇਆ। ਮਲ ਹਉਮੈ ਧੋਤੀ ਕਿਵੇਂ ਨਾ ਉਤਰੇ, ਜੇ ਸੋ ਤੀਰਥ ਨਾਏ। ਪਾਤਸ਼ਾਹ ਕਹਿੰਦੇ ਆ ਜੇ ਅਸੀਂ 100 ਤੀਰਥਾਂ ਤੇ ਵੀ ਇਸ਼ਨਾਨ ਕਰੀਏ, ਇਹ ਜਿਹੜੀ ਹਉਮੈ ਦੀ ਮੈਲ ਹੈ, ਪਾਤਸ਼ਾਹ ਕਹਿੰਦੇ ਉਹ ਨਹੀਂ ਉਤਰਦੀ ਭਾਈ। ਬਹੁਵਿਧ ਕਰਮ ਕਮਾਵਦੇ ਦੂਣੀ ਮਲ ਲਾਗੀ ਆਏ। ਹੋਰ ਵੀ ਅਨੇਕਾਂ ਤਰ੍ਹਾਂ ਦੇ ਕਰਮ ਕਮਾਉਂਦਾ ਹੈ। ਕਰਮ ਧਰਮ ਪਖੰਡ ਜੋ ਦੀਸੇ ਤਿਨ ਜਮ ਜਗਾਤੀ ਲੁੱਟੇ। ਪਾਤਸ਼ਾਹ ਕਹਿੰਦੇ ਆ ਸਗੋਂ ਮੈਲ ਉਤਰਨ ਦੀ ਬਜਾਏ ਸਗੋਂ ਹੋਰ ਦੂਣੀ ਚੜ੍ਹਦੀ ਪਈ ਹੈ। ਹੁਣ ਮਨੁੱਖ ਨੂੰ ਇਹ ਲੱਗਦਾ ਪਿਆ ਕਿ ਦਵਾਈ ਖਾ ਰਹੇ ਹਾਂ ਸ਼ਾਇਦ ਰੋਗ ਠੀਕ ਹੁੰਦਾ ਪਿਆ, ਪਰ ਪਾਤਸ਼ਾਹ ਕਹਿੰਦੇ ਬਿਮਾਰੀ ਤੇ ਹੋਰ ਵੱਧਦੀ ਜਾ ਰਹੀ ਹੈ, ਕਿਉਂਕਿ ਗਿਆਨ ਨਹੀਂ ਇਸ ਚੀਜ਼ ਦਾ। ਹੁਣ ਹੋਰ ਕਿਹੜਾ ਤਰੀਕਾ ਹੈ? ਇੱਕ ਤੇ ਤੀਰਥ ਹੋ ਗਿਆ। ਪਾਤਸ਼ਾਹ ਕਹਿੰਦੇ ਪੜ੍ਹਿਆ ਮੈਲ ਨਾ ਉਤਰੇ ਪੁੱਛੋ ਗਿਆਨੀਆਂ ਜਾਏ। ਜਿਹੜੇ ਸਿਰਫ ਪੜ੍ਹਨ ਤੱਕ ਸੀਮਤ ਨੇ, ਗੁਰਬਾਣੀ ਨੂੰ ਪੜ੍ਹਦੇ, ਵੇਦਾਂ ਗ੍ਰੰਥਾਂ ਨੂੰ ਪੜ੍ਹਦੇ ਨੇ, ਪਾਤਸ਼ਾਹ ਕਹਿੰਦੇ ਇਸ ਤਰੀਕੇ ਨਾਲ ਵੀ ਮੈਲ ਨਹੀਂ ਉਤਰਨੀ, ਜਿੰਨਾ ਮਰਜ਼ੀ ਪੜ੍ਹੀ ਜਾਓ, ਕੋਈ ਫਰਕ ਨਹੀਂ ਪੈਣਾ ਤੁਹਾਡੇ ਮਨ ਨੂੰ ਇਸ ਚੀਜ਼ ਦਾ। ਪਰ ਕਿਵੇਂ ਨਿਰਮਲ ਹੋਏਗਾ ਫਿਰ? ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਏ। ਪਾਤਸ਼ਾਹ ਕਹਿੰਦੇ ਆ ਗੁਰ ਦੀ ਸ਼ਰਨ ਵਿੱਚ ਆਏਗਾ ਤਾਂ ਹੀ ਮਨ ਨਿਰਮਲ ਹੋ ਸਕਦਾ ਹੈ, ਜੋ ਮਰਜ਼ੀ ਕਰ ਲਾ ਭਾਵੇਂ। ਹੁਣ ਉਹ ਗੁਰ ਕੀ ਹੈ, ਇਸ ਤੇ ਅੱਗੇ ਵਿਚਾਰ ਕਰਦੇ ਹਾਂ। ਹੋਰ ਪਾਤਸ਼ਾਹ ਕਹਿੰਦੇ ਕਿਹੜਾ ਤਰੀਕਾ ਵਰਤਦੇ ਲੋਕ? ਮਨਮੁਖ ਹਰ ਹਰ ਕਰ ਥੱਕੇ ਮੈਲ ਨਾ ਸਕੀ ਧੋਏ, ਮਨ ਮੈਲੇ ਭਗਤ ਨਾ ਹੋਵਈ ਨਾਮ ਨਾ ਪਾਇਆ ਜਾਏ। ਮਨਮੁਖ ਜਿਹੜੇ ਨੇ ਉਹ ਕੀ ਕਰਦੇ? ਉੱਚੀ ਉੱਚੀ ਮਾਲਕ ਨੂੰ ਆਵਾਜ਼ਾਂ ਵੀ ਦਿੰਦੇ ਆ, ਹਰ ਹਰ ਕਰਦੇ ਆ, ਵਾਹਿਗੁਰੂ ਵਾਹਿਗੁਰੂ ਕਰਦੇ ਆ, ਰਸਨਾ ਦੇ ਨਾਲ ਬੋਲਦੇ ਆ। ਗੱਲ ਉਹੀ ਹੈ, ਇਸ ਦੇਹੀ ਕੋ ਬਹੁ ਸਾਧਨਾ ਕਰੇ, ਮਨ ਤੇ ਕਬੂ ਨਾ ਵੇਖਿਆ ਟਰੇ। ਪਾਤਸ਼ਾਹ ਕਹਿੰਦੇ ਬੜਾ ਉੱਚੀ ਉੱਚੀ ਕਰਦੇ ਆ, ਕਰ ਕਰਕੇ ਥੱਕ ਜਾਂਦੇ ਆ, ਪਰ ਕੀ ਹੋਇਆ ਫਿਰ? ਨਤੀਜਾ ਕੀ ਨਿਕਲਿਆ? ਮੈਲ ਨਾ ਸਕੀ ਧੋਏ, ਮੈਲ ਫੇਰ ਨਹੀਂ ਉਤਰੀ, ਮੈਲ ਤੇ ਫੇਰ ਨਹੀਂ ਉਤਰੀ, ਜਿਹਦੇ ਵਾਸਤੇ ਕਰਦਾ ਪਿਆ ਉਹ ਤੇ ਕੰਮ ਹੋਇਆ ਹੀ ਨਹੀਂ ਫੇਰ। ਤੇ ਨਾਲ ਹੀ ਪਾਤਸ਼ਾਹ ਨੇ ਕਹਿ ਦਿੱਤਾ, ਮਨ ਮੈਲੇ ਭਗਤ ਨਾ ਹੋਵੇ ਨਾਮ ਨਾ ਪਾਇਆ ਜਾਏ। ਭਾਈ ਜੇ ਤੇਰਾ ਮਨ ਮੈਲਾ ਹੈ ਤੇ ਫਿਰ ਤੂੰ ਭਗਤ ਨਹੀਂ ਬਣ ਸਕਦਾ, ਭਗਤੀ ਨਹੀਂ ਹੋ ਸਕਦੀ। ਨਾਮ ਨਾ ਪਾਇਆ ਜਾਏ, ਉਹ ਨਾਮ ਰਤਨ ਦੀ ਪ੍ਰਾਪਤੀ ਨਹੀਂ ਹੋਣੀ, ਜੋ ਮਰਜ਼ੀ ਕਰੀ ਜਾ ਭਾਵੇਂ ਜਿੰਨੀਆਂ ਮਰਜ਼ੀ ਆਵਾਜ਼ਾਂ ਮਾਰੀ ਜਾ। ਮਨਮੁਖ ਮੈਲੇ ਮੈਲੇ ਮੂਏ ਜਾਸਨ ਪੱਤ ਗਵਾਏ। ਜਿਹੜੇ ਪਾਤਸ਼ਾਹ ਕਹਿੰਦੇ ਜਿਹੜੇ ਮਨਮੁਖ ਹੁੰਦੇ ਆਪਣੀ ਪੱਤ ਗਵਾ ਲੈਂਦੇ, ਇੱਜ਼ਤ ਗਵਾ ਲੈਂਦੇ, ਫਿਰ ਇਹ ਕੰਮ ਕਰਦਿਆਂ ਕਰਦਿਆਂ। ਤੇ ਮੈਲੇ ਹੀ ਜੰਮੇ ਸੀ ਤੇ ਪਾਤਸ਼ਾਹ ਕਹਿੰਦੇ ਮੈਲੇ ਹੀ ਮੁੱਕ ਜਾਂਦੇ ਆ। ਬੜੇ ਕਰਮਕਾਂਡ ਕਰਦੇ ਆ, ਪਰ ਪਾਤਸ਼ਾਹ ਕਹਿੰਦੇ ਮੈਲ ਨਹੀਂ ਉਤਰਦੀ ਉਹਨਾਂ ਦੀ। ਗੱਲ ਹੀ ਸਾਰੀ ਖਤਮ ਕਰ ਦਿੱਤੀ। ਜੰਮਿਆ ਵੀ ਮੈਲਾ ਹੀ ਸੀ, ਪਾਤਸ਼ਾਹ ਕਹਿੰਦੇ ਜਨਮਾਂ ਜਨਮਾਂ ਦੀ ਮੈਲ ਲੱਗੀ ਸੀ, ਇਸ ਜਨਮ 'ਚ ਵੀ ਕਹਿੰਦੇ ਮੈਲ ਹੀ ਚੜ੍ਹਾ ਕੇ ਗਿਆ। ਧਾਰਮਿਕ ਕਰਮ ਕਰਦਿਆਂ ਵੀ ਕਹਿੰਦੇ ਮੈਲ ਹੀ ਗਵਾ ਕੇ ਗਿਆ।
ਫਿਰ ਪਾਤਸ਼ਾਹ ਅਖੀਰਲੀ ਪੰਕਤੀ 'ਚ ਕਹਿੰਦੇ ਆ, ਗੁਰ ਪ੍ਰਸਾਦੀ ਮਨ ਵਸੇ ਮਲ ਹਉਮੈ ਜਾਏ ਸਮਾਏ। ਪਾਤਸ਼ਾਹ ਕਹਿੰਦੇ ਗੁਰ ਦੀ ਕਿਰਪਾ ਦੇ ਨਾਲ ਮਨ ਦੇ ਵਿੱਚ ਪ੍ਰਭੂ ਜਦੋਂ ਆ ਕੇ ਵਸਦਾ ਹੈ, ਨਾਮ ਆ ਕੇ ਵਸਦਾ ਹੈ, ਤੇ ਫਿਰ ਪਾਤਸ਼ਾਹ ਕਹਿੰਦੇ ਹਉਮੈ ਦੀ ਮੈਲ ਦੂਰ ਹੋ ਜਾਂਦੀ, ਕਿਉਂਕਿ ਜਿੰਨਾ ਚਿਰ ਤੱਕ ਨਾਮ ਨਹੀਂ ਵਸਦਾ ਓਨੇ ਚਿਰ ਤੱਕ ਹਉਮੈ ਨਹੀਂ ਜਾਂਦੀ, ਤੇ ਜੇ ਹਉਮੈ ਹੈ ਜਿੰਨਾ ਚਿਰ ਤੱਕ, ਓਨਾ ਚਿਰ ਤੱਕ ਨਾਮ ਨਹੀਂ ਵਸਦਾ। ਇਸ ਕਰਕੇ ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸਿਆ ਹੋਇਆ ਉਹਨਾਂ ਨੂੰ ਕਦੇ ਵੀ ਹਉਮੈ ਦੀ ਮੈਲ ਨਹੀਂ ਲੱਗਦੀ, ਮਨ ਬਿਲਕੁਲ ਨਿਰਮਲ ਰਹਿੰਦਾ। ਉਹ ਦੇਖਦੇ ਵੀ ਆਪਣੇ ਮਨ ਨੂੰ ਵੀ ਮਨ ਨੂੰ ਮੈਲ ਤੇ ਨਹੀਂ ਲੱਗੀ ਕਦੇ। ਇਸ ਕਰਕੇ ਆਓ ਥੋੜ੍ਹਾ ਇਹਨੂੰ ਸਮਝ ਲਈਏ ਕਿ ਗੁਰ ਕੀ ਹੁੰਦਾ ਹੈ। ਪਾਤਸ਼ਾਹ ਬਾਣੀ 'ਚ ਕਹਿੰਦੇ ਆ, ਗਿਆਨ ਅੰਜਨ ਗੁਰ ਦੀਆ ਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਪਾਤਸ਼ਾਹ ਕਹਿੰਦੇ ਗੁਰ ਕੀ ਹੈ? ਗਿਆਨ ਅੰਜਨ, ਗਿਆਨ ਦਾ ਇੱਕ ਸੁਰਮਾ। ਹੁਣ ਸੁਰਮਾ ਹੈ ਤੇ ਬੜੀ ਸਪਸ਼ਟ ਗੱਲ ਹੈ, ਨੇਤਰਾਂ 'ਚ ਪਏਗਾ। ਸੁਰਮੇ ਦਾ ਕੰਮ ਕੀ? ਨੇਤਰਾਂ 'ਚ। ਪਰ ਸੰਸਾਰੀ ਸੁਰਮਾ ਨਹੀਂ, ਗਿਆਨ ਦਾ ਸੁਰਮਾ। ਪਾਤਸ਼ਾਹ ਕਹਿੰਦੇ ਨੇਤਰਾਂ ਦੇ ਵਿੱਚ ਜਦੋਂ ਪੈਂਦਾ ਫਿਰ ਕੀ ਹੁੰਦਾ? ਨਦਰੀ ਸਤਿਗੁਰ ਸੇਵੀਏ, ਨਦਰੀ ਸੇਵਾ ਹੋਏ, ਨਦਰੀ ਏ ਮਨ ਵਾਸਾਵੇ, ਨਦਰੀ ਮਨ ਨਿਰਮਲ ਹੋਏ। ਨਦਰਾਂ ਦੇ ਨਾਲ ਜਦੋਂ ਫਿਰ ਉਹ ਗਿਆਨ ਦਾ ਸੁਰਮਾ ਪਾ ਕੇ ਬੰਦਾ ਪਰਮਾਤਮਾ ਦੀ ਸੇਵਾ ਕਰਦਾ, ਦੇਖ ਦੇਖ ਕੇ ਸੇਵਾ ਕਰਦਾ, ਤੇ ਫਿਰ ਕੀ ਹੁੰਦਾ ਹੈ? ਨਦਰੀ ਏ ਮਨ ਵਾਸਾਵੇ, ਮਨ ਵੀ ਵਸ 'ਚ ਆ ਜਾਂਦਾ, ਤੇ ਨਦਰੀ ਮਨ ਨਿਰਮਲ ਹੋਏ, ਮਨ ਵੀ ਜਿਹੜਾ ਉਹ ਨਿਰਮਲ ਹੋ ਜਾਂਦਾ ਹੈ। ਕਿਉਂਕਿ ਸਾਡੇ ਮਨ ਨੂੰ ਮੈਲ ਜਿਹੜੀ ਹੈ ਉਹ ਨਦਰਾਂ ਕਰਕੇ ਲੱਗੀ ਹੈ। ਜੋ ਮਨੁੱਖ ਦੇਖਦਾ ਹੈ, ਜੋ ਕਰਦਾ ਹੈ, ਦੇਖ ਦੇਖ ਕੇ ਸਾਰੇ ਕੰਮ ਕਰਦਾ ਹੈ। ਜਿੰਨਾ ਚਿਰ ਅਸੀਂ ਕਿਸੇ ਨੂੰ ਦੇਖਿਆ ਨਹੀਂ, ਓਨਾ ਚਿਰ ਤੱਕ ਉਹਦੀ ਮੈਲ ਲੱਗ ਨਹੀਂ ਸਕਦੀ ਸਾਨੂੰ, ਉਹਦੀ ਛਾਪ ਲੱਗ ਹੀ ਨਹੀਂ ਸਕਦੀ ਸਾਡੇ ਮਨ ਨੂੰ। ਇਹਨੂੰ ਕਦੇ ਧਿਆਨ ਨਾਲ ਵਿਚਾਰ ਕੇ ਦੇਖੋ ਕਿ ਨੇਤਰ ਹੀ ਇੱਕ ਕਾਰਨ ਨੇ ਜਿਹਦੇ ਕਰਕੇ ਸਾਡਾ ਮਨ ਮੈਲਾ ਹੁੰਦਾ ਹੈ। ਤੇ ਪਾਤਸ਼ਾਹ ਕਹਿੰਦੇ ਇਹਨਾਂ ਨਦਰਾਂ ਦੇ ਨਾਲ ਹੀ ਸਾਡੇ ਮਨ ਦੀ ਮੈਲ ਉਤਰਨੀ, ਪਰ ਕਦੋਂ? ਜਦੋਂ ਗੁਰ ਦਾ ਗਿਆਨ ਦਾ ਸੁਰਮਾ ਆਪਣੇ ਨੇਤਰਾਂ 'ਚ ਪਵਾਏਗਾ। ਉਹਦੇ ਬਾਰੇ ਜੇ ਕੋਈ ਜਾਣਨਾ ਚਾਹੁੰਦਾ, ਸਮਝਣਾ ਚਾਹੁੰਦਾ, ਉਸ ਤੇ ਅਸੀਂ ਵਿਚਾਰ ਕਰ ਸਕਦੇ ਹਾਂ। ਉਹ ਆਪ ਜੀ ਦੱਸ ਸਕਦੇ ਹੋ ਕਿ ਕਿਹੜਾ ਗੁਰ ਗਿਆਨ ਦਾ ਸੁਰਮਾ ਜਿਹਦੇ ਨਾਲ ਸਾਡਾ ਮਨ ਨਿਰਮਲ ਹੁੰਦਾ ਹੈ। ਨਹੀਂ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਬੜੇ ਲੋਕ ਕਰਦੇ ਪਏ ਆ, ਆਪਣੀ ਮੱਤ ਦੇ ਅਨੁਸਾਰ ਹੀ ਭਗਤੀਆਂ ਕਰੀ ਜਾ ਰਹੇ, ਪਰ ਕੋਈ ਕਿਸੇ ਨੂੰ ਲਾਭ ਨਹੀਂ ਮਿਲਦਾ ਪਿਆ। ਲਾਭ ਦਾ ਮਤਲਬ ਇਹ ਹੁੰਦਾ ਹੈ ਕਿ ਨਾ ਸਾਡਾ ਮਨ ਨਿਰਮਲ ਹੋ ਰਿਹਾ ਹੈ, ਨਾ ਪਰਮਾਤਮਾ ਦੀ ਪ੍ਰਾਪਤੀ, ਨਾ ਨਾਮ ਦੀ ਪ੍ਰਾਪਤੀ। ਪਰ ਇੱਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਨੁਸਾਰ ਇੱਕ ਤਰੀਕਾ ਜਿਹੜਾ ਪਾਤਸ਼ਾਹ ਨੇ ਸਾਨੂੰ ਨੇਤਰਾਂ ਦਾ ਤਰੀਕਾ ਦੱਸਿਆ, ਉਹਦੇ ਨਾਲ ਪਾਤਸ਼ਾਹ ਕਹਿੰਦੇ ਆ ਨਾਮ ਦੀ ਪ੍ਰਾਪਤੀ ਵੀ ਹੁੰਦੀ ਹੈ, ਮਨ ਵੀ ਨਿਰਮਲ ਹੁੰਦਾ ਹੈ ਤੇ ਪਰਮਾਤਮਾ ਦੀ ਪ੍ਰਾਪਤੀ ਵੀ ਹੋ ਜਾਂਦੀ ਹੈ। ਸੋ ਮਾਲਕ ਕਿਰਪਾ ਕਰੇ ਸਾਨੂੰ ਸੋਝੀ ਆਵੇ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ। ਸੰਗਤ ਸਤਿਗੁਰੂ ਜੀ ਬਖਸ਼ਣ ਯੋਗ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।